ਆइए ਆइए, ਆਪ ਕੌਣ? ਕਿਸੇ ਵੀ ਮੁੰਡੇ ਨੂੰ ਕੁੜੀ ਦੀ ਲੋੜ ਹੋਵੇ, ਉਹ ਮੈਨੂੰ ਕਮੈਂਟ ਕਰੋ। ਮੇਰੀ ਸਹੇਲੀ ਸਿੰਗਲ ਹੈਗੀ, ਉਹਦੇ ਨਾਲ ਗੱਲਬਾਤ ਕਰਾ ਦੂੰਗੀ ਮੈਂ। ਛੇਤੀ ਛੇਤੀ ਕਮੈਂਟ ਕਰੋ।
ਆਹ ਦੇਖ ਲਓ ਪੰਜਾਬ ਦਾ ਹਾਲ, ਜਿਹੜੇ ਨਾ ਮਾਂ ਪਿਓ ਇਹਨਾਂ ਨੂੰ ਬੇਵਕੂਫਾਂ ਨੂੰ ਫੋਨ ਫੜਾ ਦਿੰਦੇ ਆ ਤੇ ਇਹ ਪਤਾ ਨਹੀਂ ਕੀ ਲੱਛਣ ਕਰਦੇ ਆ। ਵੈਸੇ ਇਹਨਾਂ ਦੇ ਮਾਂ ਪਿਓ ਅੰਨੇ ਤੇ ਨਹੀਂ ਗੇ, ਉਹਨਾਂ ਨੂੰ ਵੀ ਤਾਂ ਦਿਖਦਾ ਹੀ ਆ ਕੀ ਸਾਡੇ ਧੀ ਪੁੱਤ ਕੀ ਲੱਛਣ ਕਰਦੇ ਆ, ਬੇਅਕਲੇ। ਵੈਸੇ ਨਾ ਤੈਨੂੰ ਛਿੱਤਰਾਂ ਦੀ ਘਾਟ ਆ, ਨਲੀ ਪੂੰਝਣ ਦੀ ਤੈਨੂੰ ਜਾਚ ਨਹੀਂ ਆ ਤੇ ਭਾਲਦੀ ਆ ਇੱਥੇ ਬੁਆਏਫਰੈਂਡ, ਬੇਅਕਲ।
ਜਿਹੜੇ ਮੈਨੂੰ ਕਮੈਂਟ ਵਿੱਚ ਕਹਿੰਦੇ ਆ ਨਾ, ਮੇਰੀ ਜੀਐਫ ਬਣ ਜਾਓ, ਮੇਰੀ ਜੀਐਫ ਬਣ ਜਾਓ, ਇਹਨਾਂ ਲਈ ਮੈਂ ਇਹ ਕਹਿਣਾ ਚਾਹੁੰਦੀ ਆ, ਮੈਨੂੰ ਵਾਈਫ ਬਣਾਉਣੀ ਆ ਫਿਰ ਦੱਸੋ, ਮੈਂ ਵਾਈਫ ਬਣ ਜਾਣਾ, ਜੀਐਫ ਨਹੀਂ ਬਣਨਾ।
ਮੈਨੂੰ ਲੱਗਦਾ ਇਹਨੂੰ ਨਾ ਛਿੱਤਰਾਂ ਦੀ ਘਾਟ ਆ, ਤਾਈਓ ਇਦਾਂ ਦੇ ਲੱਛਣ ਕਰਦੀ ਆ। ਇਹਦੀ ਹਰੇਕ ਰੀਲ ਦੇ ਉੱਤੇ ਇਹਨੇ ਏਦਾਂ ਹੀ ਗੰਦ ਪਾਇਆ ਹੋਇਆ ਹੈ। ਪਹਿਲੀ ਗੱਲ ਤਾਂ ਮੈਂ ਤੈਨੂੰ ਇੱਕ ਸਲਾਹ ਦਿੰਦੀ ਆ, ਤੈਨੂੰ ਨਾ ਵਾਈਫ ਦੀ ਨਹੀਂ, ਤੈਨੂੰ ਨਾ ਛਿੱਤਰਾਂ ਦੀ ਲੋੜ ਆ, ਠੀਕ ਆ ਨਾ? ਦੂਸਰੀ ਗੱਲ, ਜਿਹੜਾ ਤੈਨੂੰ ਸਕੂਲੋਂ ਕੰਮ ਮਿਲਿਆ ਨਾ, ਪਹਿਲਾਂ ਉਹ ਕਰ ਲਾ, ਨਹੀਂ ਤਾਂ ਟੀਚਰਾਂ ਨੇ ਤੇਰਾ ਕੁੱਟ-ਕੁੱਟ ਕੇ ਜਲੂਸ ਕੱਢ ਦੇਣਾ। ਤੈਨੂੰ ਅੱਗ ਲੱਗੀ ਤੇ ਵਾਈਫ ਬਣਦੀ, ਧਰਤੀ 'ਚ ਤੂੰ ਹਾਲੀ ਨਿਕਲੀ ਨਹੀਂ।
ਕਿਆ ਕਰੀ ਜਾਂਦਾ ਤੂੰ? 2 ਘੰਟੇ ਹੋ ਗਏ ਤੈਨੂੰ ਸ਼ਿੰਗੜ ਮਿੰਗੜ ਕਰਦੇ ਨੂੰ।
ਲੈ।
ਕਿਆ ਕਰੀ
ਆਂਟੀ, ਤੁਸੀਂ ਜਿੰਨਾ ਜ਼ੋਰ ਇਹਦੇ ਵੱਲ ਵੀ ਲਾ ਰਹੇ ਹੋ ਕਿ ਛਿੰਗਣ ਮਿੰਗਣ ਕਰਦੀ ਨੇ 2 ਘੰਟੇ ਲਾ ਦਿੱਤੇ ਆ, ਤੇ ਤੁਸੀਂ ਕੈਮਰਾ ਬੰਦ ਕਰ ਦਿਓ, ਰੀਲਾਂ ਬਾਅਦ ਵਿੱਚ ਬਣਾ ਲਿਓ, ਪਹਿਲਾਂ ਤਿਆਰ ਹੋ ਜਾਓ। ਇਹ ਵੀ ਨਾ 24 ਘੰਟੇ ਬਸ ਮਾਵਾਂ ਧੀਆਂ ਨੇ ਇਹੀ ਲੱਛਣ ਫੜੇ ਹੁੰਦੇ ਆ। 24 ਘੰਟੇ ਆਪਣੀ ਧੀ ਨੂੰ ਦਿਖਾ ਲੈਣਾ ਉੱਠਦਿਆਂ ਬੈਠਦਿਆਂ। ਲੋਕਾਂ ਦੇ ਤੇ ਘਰ ਵਾਲੇ ਦਿਖਾਉਂਦੇ ਆ ਨਾ, ਜਿਵੇਂ ਅੱਜ ਕੱਲ੍ਹ ਦੇ ਵਲੌਗਰ ਕਰ ਰਹੇ ਆ, ਤੇ ਇੱਧਰ ਇਹਦੀ ਮਾਂ ਇਦਾਂ ਲੱਛਣ ਕਰਦੀ ਆ, ਫਿਰ ਕਹਿ ਦਿੰਦੇ ਲੋਕ ਸਾਨੂੰ ਮਾੜਾ ਬੋਲਦੇ ਆ। ਤੇ ਚਿੰਗਣ ਮਿੰਗਣ ਤਾਂ ਤੇਰੀ ਕੁੜੀ ਆਪ ਕਰ ਰਹੀ ਆ, ਲੱਛਣ ਦੇਖੋ ਕੀ ਕਰਦੀ ਆ, ਕੀ ਦਿਖਾਉਣਾ ਚਾਹੁੰਦੀ ਹੈ ਆਪਣੇ ਆਪ ਨੂੰ।
ਜਾਂਦਾ ਫੇਰ ਵੀ ਨਾ ਕੋਈ ਟਾਈਮ
ਆ ਗਈ ਮੈਂ, ਆ ਗਈ। ਤੇ ਮੰਮਾ, ਮੇਰੇ ਲਈ ਥੋੜੇ ਦੋ ਸ਼ਬਦ ਇੰਗਲਿਸ਼ ਚ ਮਾੜੀ ਜਿਹੀ ਤਾਰੀਫ ਜੀ ਕਰਿਓ, ਮੇਰਾ ਦਿਲ ਕਰਦਾ ਤਾਰੀਫ ਸੁਣਨੇ ਨੂੰ।
ਕਾਹਦੀ ਤਾਰੀਫ ਕਰ?
ਬਸ ਤੁਸੀਂ ਮਾਵਾਂ ਧੀਆਂ ਬਸ ਇੱਕ ਦੂਜੇ ਦੀ ਤਾਰੀਫ ਕਰੀ ਜਾਇਓ, ਪਰ ਲੋਕਾਂ ਤੋਂ ਤਾਂ ਤਾਰੀਫ ਸੁਣ ਲਓ ਆਪਣੀ। ਕਮੈਂਟ ਔਨ ਰੱਖਿਆ ਕਰੋ, ਫਿਰ ਦੇਖਿਓ ਤੁਹਾਨੂੰ ਲੋਕ ਤਾਰੀਫ ਦੇ ਤਾਰੀਫ ਕਿਵੇਂ ਦਿੰਦੇ ਆ। ਬੇਅਕਲੇ, ਕੰਮ ਕਰੋ ਤਾਰੀਫ ਵਾਲੇ ਤੇ ਲੋਕ ਤੁਹਾਨੂੰ ਤਾਰੀਫ ਵੀ ਦੇਣ, ਪਰ ਲੱਛਣ ਹੀ ਤੁਹਾਡੇ ਉਹੋ ਜਿਹੇ ਆ ਤੇ ਲੋਕਾਂ ਨੇ ਫਿਰ ਤੁਹਾਨੂੰ ਗਾਲਾਂ ਹੀ ਕੱਢਣੀਆਂ ਵਾ। ਤਾਈਓ ਤਾਂ ਤੁਸੀਂ ਕਮੈਂਟ ਆਫ ਰੱਖ ਦਿੰਦੇ ਜੇ ਕਿ ਸਾਨੂੰ ਕਿਹੜੀ ਲੱਥੀ ਚੜੀ ਕਿਸੇ ਦੀ, ਜੋ ਮਰਜ਼ੀ ਕੋਈ ਬੋਲੀ ਜਾਵੇ, ਕੋਈ ਸੋਚੀ ਜਾਵੇ। ਬੇਸ਼ਰਮ ਹੈਗੇ ਜੇ।
ਆਹ ਦੇਖ ਲਓ ਕਮੈਂਟ, ਬੋਕ ਵਰਗਾ ਤੇਰਾ ਮੂੰਹ ਆ, ਜਿਹੜੇ ਹਿਸਾਬ ਨਾਲ ਤੇਰਾ ਘਸਾੜ ਆ, ਉਹੀ ਹਿਸਾਬ ਨਾਲ ਸਾਡੇ ਪਿੰਡ ਦੀ ਕੋਈ ਕੁੱਤੀ ਨਾ ਤੋਰੇ ਤੇਰੇ ਨਾਲ।
ਪੱਗ ਤੇਰੇ ਬੰਨੀ ਆ, ਦਾੜੀ ਤੇਰੇ ਰੱਖੀ ਯਾਰ, ਹੈ ਤੂੰ ਐਂ ਦੇਖ ਲੈ, ਲਾਹ ਪਕੜਾ ਲਈ।
ਜੇ ਸੋਚਿਆ ਜਾਵੇ ਤਾਂ ਪੱਗ ਤਾਂ ਤੁਸੀਂ ਵੀ ਬੰਨੀ ਆ ਤੇ ਲਾਹ ਪਾ ਤੁਸੀਂ ਵੀ ਲੋਕਾਂ ਦੇ ਬਹੁਤ ਕਰਵਾ ਰਹੇ ਹੋ। ਹਰਕਤਾਂ ਆਪਣੀਆਂ ਤੁਸੀਂ ਦੇਖੋ, ਤੁਹਾਨੂੰ ਲੋਕਾਂ ਨੇ ਇੰਨੇ ਜ਼ਿਆਦਾ ਕਮੈਂਟ ਕੀਤੇ, ਇੰਨੇ ਜ਼ਿਆਦਾ ਤੁਹਾਡੇ ਬੈਡ ਕਮੈਂਟ ਸੀ ਨਾ, ਤੇ ਲਾਹਨਤ ਤਾਂ ਤੁਹਾਨੂੰ ਪਈਆਂ। ਬੇਅਕਲੋ, ਬੋਲਣਾ ਤਾਂ ਸਿੱਖ ਲਓ। ਗੰਦ ਤੁਸੀਂ ਪਾਉਂਦੇ ਹੋ, ਲੋਕਾਂ ਨੂੰ ਇੱਥੇ ਆਣ ਕੇ ਰਿਪਲਾਈ ਤੁਸੀਂ ਕਰਨ ਲੱਗ ਪੈਂਦੇ ਜੇ। ਕਮੈਂਟ ਦੇਖਿਓ ਹੁਣ ਇਹਨਾਂ ਦੇ।
ਮਾਵਾਂ ਭੈਣਾਂ ਨੂੰ ਸਾਂਭ ਲਾ ਆਪਦੇ ਘਰੇ।
ਆ ਗਈ, ਸ਼ਾਬਾਸ਼ ਏ, ਮਿਲ ਗਈ ਲਾਹਨਤੀ ਆ। ਮੈਨੂੰ ਐਂ ਦੱਸ, ਹੁਣ ਤੂੰ ਪ੍ਰੋਗਰਾਮ 'ਚ ਕਿਸੇ ਦੇ ਰਿਸ਼ਤੇਦਾਰੀ 'ਚ ਜਾਵੇਂਗਾ?
ਉੱਥੇ ਜਾਣ ਜੋਗਰਾ ਵੀ ਨਹੀਂ।
ਸ਼ਰਮ ਮੰਨ, ਤੇਰੀ ਆ ਵੀਡੀਓ ਦੇਖ ਕੇ ਸਾਡੀ ਤੈਨੂੰ ਕੀ ਲਾਹਨਤਾਂ ਪਾਊ ਅਗਲਾ ਵੀ ਇਹੋ ਜਿਹੇ ਕਮੈਂਟ।
ਉਹਨਾਂ ਦੇ ਰਿਸ਼ਤੇਦਾਰ ਤਾਂ ਕਹਿਣਗੇ ਕਿ ਚਲੋ ਗੰਦ ਸਾਫ਼ ਕੀਤਾ, ਕਿਸੇ ਕੋਈ ਗੰਦ ਪਾਉਂਦਾ ਹੈ ਤੇ ਉਹਨਾਂ ਨੂੰ ਵਧੀਆ ਕਹਿੰਦੇ ਆ ਕਿ ਆਪਣਾ ਵੀਡੀਓ ਨੂੰ ਸੁਧਾਰੋ, ਸਹੀ ਕਰੋ। ਪਰ ਜੇ ਤੁਸੀਂ ਰਿਸ਼ਤੇਦਾਰੀਆਂ ਵਿੱਚ ਜਾਂਦੇ ਹੋਵੋਗੇ, ਆਂਢ ਗੁਆਂਢ 'ਚ ਜਾਂਦੇ ਹੋਵੋਗੇ, ਤਾਂ ਤੁਹਾਨੂੰ ਲੋਕ ਕੀ ਕਹਿੰਦੇ ਹੋਣਗੇ ਕਿ ਭਾਬੀ ਕੀ ਜਲੂਸ ਕੱਢਦੀ ਫਿਰਦੀ ਹੈ ਇੱਥੇ ਨੈੱਟ ਤੇ। ਤੁਹਾਨੂੰ ਕਿਵੇਂ ਦਾ ਲੱਗਦਾ? ਤੁਹਾਨੂੰ ਸ਼ਰਮ ਨਹੀਂ ਹੈਗੀ? ਤੁਸੀਂ ਵੀ ਤਾਂ ਸਿਆਣੇ ਬਿਆਣੇ ਹੈਗੇ ਜੇ, ਤੁਸੀਂ ਵੀ ਤਾਂ ਪੱਗਾਂ ਬੰਨੀਆਂ ਹੀ ਆ। ਆਪਣੇ ਆਪ ਵੱਲ ਤੁਸੀਂ ਵੀ ਦੇਖ ਲਓ। ਬੇਅਕਲੋ, ਇੱਥੇ ਲੋਕਾਂ ਨੂੰ ਰਿਪਲਾਈ ਦੇਣ ਲੱਗ ਪੈਂਦੇ ਜੇ ਜਿਹੜੇ ਤੁਹਾਨੂੰ ਰੋਕਦੇ ਆ ਕਿ ਗਲਤ ਕੰਮ ਨਾ ਕਰੋ।
ਕਮੈਂਟ ਕਰਦਾ ਪੱਗ ਬੰਨ੍ਹ ਕੇ, ਦਾੜ੍ਹੀ ਰੱਖ ਕੇ, ਯਾਰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਅਸੀਂ ਬੋਲਦੇ ਨਹੀਂ, ਜਮਾ ਨਹੀਂ ਬੋਲਦੇ ਜਮਾ, ਅਸੀਂ ਅੱਕੇ ਬੋਲਦੇ ਆ।
ਬੁਲਾਉਣੇ ਆ, ਬੁਲਾਉਣੇ ਆ।
ਜੇ ਬੋਲਦੇ ਤਾਂ ਅਸੀਂ ਅੱਕੇ ਬੋਲਦੇ ਆ। ਆਹ ਦੇਖ ਲੈ, ਹੁਣ ਮਿਲ ਗਈ ਸ਼ਾਬਾਸ਼। ਦੇਖ ਲਓ ਵੀਰ ਬਣ ਕੇ, ਇਹਨਾਂ ਨੂੰ ਸਮਾਰ ਕੇ ਲਾਹਨਤਾਂ ਪਾਓ ਇਹੋ ਜਿਹੇ ਬੰਦੇ ਨੂੰ ਕਮੈਂਟਾਂ ਦੇ ਵਿੱਚ।
ਕਹਿੰਦਾ ਵਾ ਕਿ ਤੁਸੀਂ ਮਤਲਬ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪਾਓ। ਲਾਹਨਤਾਂ ਤੇ ਲੋਕ ਤੁਹਾਨੂੰ ਪਾ ਰਹੇ ਆ। ਜਿੰਨੇ ਵੀ ਕਮੈਂਟ ਆ ਸਾਰੇ ਤੁਹਾਡੇ ਖਿਲਾਫ ਆ, ਤੁਹਾਨੂੰ ਹੀ ਲੋਕ ਬੋਲ ਰਹੇ ਆ ਗਲਤ ਕਿ ਤੁਸੀਂ ਆਪਣੀ ਵੀਡੀਓ ਦੇ ਵਿੱਚ ਸੁਧਾਰ ਕਰੋ। ਅਗਲੇ ਨੇ ਤੇ ਵਧੀਆ ਕਮੈਂਟ ਕੀਤਾ ਹੈ ਕਿ ਗੰਦ ਨਾ ਪਾਓ, ਪਰ ਲੋਕ ਕਿਉਂ ਤੁਹਾਡੇ ਪਿੱਛੇ ਇੱਕ ਦੂਜੇ ਨਾਲ ਲੜਨ? ਗੰਦ ਤੁਸੀਂ ਪਾਓ ਤੇ ਆਪਸ ਦੇ ਵਿੱਚ ਲੋਕ ਕਮੈਂਟਾਂ ਦੇ ਵਿੱਚ ਲੜੀ ਜਾਣ। ਕਿਉਂ ਤੁਸੀਂ ਉਹਨਾਂ ਨੂੰ ਪੈਸੇ ਦੇਣੇ ਆ? ਗੰਦ ਤੁਸੀਂ ਪਾਓ ਤੇ ਇੱਥੇ ਆਣ ਕੇ ਤੇ ਤੁਸੀਂ ਹੁਣ ਗਿਆਨ ਦੇਣ ਲੱਗ ਪਏ ਜੇ। ਪਹਿਲਾਂ ਆਪਣੇ ਵੀਡੀਓ ਦੇ ਵਿੱਚ ਸੁਧਾਰ ਕਰੋ, ਫੇਰ ਆਣ ਕੇ ਇੱਥੇ ਬੋਲਿਓ।
ਹਾਂਜੀ ਮੇਰੇ ਵੀਰੋ, ਕਈ ਵਾਰੀ ਅਕਸਰ ਤੁਸੀਂ ਦੇਖਿਆ ਹੋਊਗਾ, ਪਿੰਡ 'ਚ ਜਾਂਦੇ ਹੋ ਭਾਵੇਂ ਤੁਸੀਂ ਗਲੀ 'ਚ ਜਾਂਦੇ ਹੋ, ਕੁੱਤੇ ਭੌਂਕਦੇ ਭੌਂਕਦੇ ਤੁਹਾਡੇ ਮਗਰ ਲੱਗ ਜਾਂਦੇ।
ਕੁੱਤੇ ਲੱਗ ਜਾਂਦੇ ਆ ਭੌਂਕਦੇ ਭੌਂਕਦੇ ਮਗਰ ਤੁਹਾਡੇ, ਤੁਸੀਂ ਅੱਗੇ ਲੰਘ ਜਾਂਦੇ ਹੋ, ਕੁੱਤੇ ਫਿਰ ਵੀ ਭੌਂਕਦੇ ਭੌਂਕਦੇ ਮਗਰ ਆ ਜਾਂਦੇ ਨੇ।
ਲਓ ਜੀ, ਹੁਣ ਲੋਕਾਂ ਨੂੰ ਇਹ ਕੁੱਤਿਆਂ ਦੱਸਦੇ ਆ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਆ ਨਾ, ਤੇ ਫਿਰ ਰਿਪਲਾਈ ਦੇ ਵਿੱਚ ਲੋਕਾਂ ਨੂੰ ਕੁੱਤਿਆਂ ਦੱਸਦੇ ਆ। ਤੇ ਤੁਸੀਂ ਆਪਣੇ ਕੰਮ ਸੁਧਾਰੋ ਨਾ, ਤੁਹਾਨੂੰ ਕਿਉਂ ਇੰਨੀਆਂ ਮਿਰਚਾਂ ਲੱਗਦੀਆਂ ਐ? ਪਹਿਲਾਂ ਹੀ ਆਪਣੀਆਂ ਵੀਡੀਓ ਦੇ ਵਿੱਚ ਸੁਧਾਰ ਕਰੋ। ਹੁਣ ਤੁਸੀਂ ਇੱਥੇ ਬੈਠੇ ਗਿਆਨ ਦੇਣ ਲੱਗ ਪਏ ਜੇ। ਘਰ ਦੀ ਤੇਰੀ ਦੀ ਤੇ ਐਡੀ ਜ਼ਬਾਨ ਚੱਲਦੀ ਹੈ, ਘਰੇ ਪਤਾ ਨਹੀਂ ਕਿਵੇਂ ਰਹਿੰਦੀ ਹੋਊਗੀ ਅਗਲਿਆਂ ਦੇ ਨਾਲ, ਠੀਕ ਆ ਨਾ? ਦੂਸਰੀ ਗੱਲ, ਲੋਕਾਂ ਨੇ ਤੁਹਾਨੂੰ ਕਹਿਣਾ ਹੀ ਆ, ਜਦੋਂ ਤੁਸੀਂ ਇੰਸਟਾ ਤੇ ਆਪਣੀ ਘਰਵਾਲੀ ਨੂੰ ਖੁੱਲ੍ਹਿਆ ਛੱਡਿਆ ਏ, ਸਾਰੇ ਲੋਕਾਂ ਦੇ ਸਾਹਮਣੇ ਤੁਸੀਂ ਪੇਸ਼ ਕਰਦੇ ਕਿਵੇਂ ਤੁਸੀਂ ਆਪਣੀ ਘਰਵਾਲੀ ਨੂੰ ਦਿਖਾਉਂਦੇ ਜੇ, ਤੇ ਫਿਰ ਉਹਨਾਂ ਲੋਕਾਂ ਬੋਲਣਾ ਹੀ ਆ।
ਪਹਿਲਾਂ ਤਾਂ ਕਮੈਂਟ ਪੜੋ ਸਾਰੇ
ਨਹੀਂ, ਅਸੀਂ ਕਿਉਂ ਕਮੈਂਟ ਪੜ੍ਹੀਏ? ਤੁਸੀਂ ਪੜ੍ਹੋ, ਸਾਨੂੰ ਕੀ? ਤੁਹਾਡੀ ਲਾਈਫ, ਤੁਹਾਡੇ ਕਮੈਂਟ, ਅਸੀਂ ਨਹੀਂ ਕਮੈਂਟ ਪੜ੍ਹਦੇ। ਤੈਨੂੰ ਕੀ ਹੋਇਆ? ਜ਼ਬਾਨ ਤਾਂ ਤੇਰੀ ਏਡੀ ਲੰਮੀ ਚੱਲਦੀ ਹੈ ਤੇ ਤੂੰ ਕਮੈਂਟ ਪੜ੍ਹ ਕੇ ਵੀ ਸੁਣਾ ਦੇ ਸਾਨੂੰ। ਅਸੀਂ ਕਿਉਂ ਪੜ੍ਹੀਏ? ਅਸੀਂ ਵਿਹਲੇ ਬੈਠੇ ਤੇਰੇ ਕਮੈਂਟ ਪੜ੍ਹਨ ਵਾਸਤੇ?
ਸਾਰੇ ਜਣੇ। ਨਾ ਇਹ ਕਹਿੰਦਾ ਸਿੱਧਰੀ ਸਿੱਧਰੀ ਨੂੰ ਮੈਂ ਘਰੋਂ ਸੁੱਟ ਕੇ ਆਉਣੀ ਆ। ਤੁਹਾਡੀਆਂ ਮਾਵਾਂ ਭੈਣਾਂ ਨੰਗੀਆਂ ਹੋ ਪਾਉਂਦੀਆਂ ਹੋਣਗੀਆਂ ਵੀਡੀਓ, ਉਹਨਾਂ ਨੂੰ ਸਾਰਾ ਦਿਨ ਨਾਲ ਦੇਖੀ ਜਾਇਆ ਕਰ, ਨਾਲੇ ਲੋਕ ਕਮੈਂਟ ਕਰਨਗੇ ਚੰਗੇ ਚੰਗੇ, ਵਧੀਆ ਦੇਖਣਗੇ। ਤੈਨੂੰ ਪਰ ਅਕਲ ਹੀ ਨਹੀਂ ਹੈਗੀ ਐਂ ਬੋਲਦਾ ਤੂੰ ਸਿੱਧਰਾ, ਤੂੰ ਤੇਰੇ ਮਾਂ ਪਿਓ।
ਨਾਲੇ ਤੂੰ ਐਂ ਕਰ
ਸਿੱਧਰੀ ਦਾ ਤਾਂ ਸਾਨੂੰ ਪਤਾ ਨਹੀਂ ਆ, ਪਰ ਚਲਾਕ ਤੂੰ ਪੂਰੀ ਆ। ਪਹਿਲਾਂ ਤੁਸੀਂ ਗੰਦ ਪਾਉਂਦੇ ਜੇ, ਆਪਣੀਆਂ ਵੀਡੀਓ ਦੇਖੀ, ਹੁਣ ਤੂੰ ਆ ਗਈ ਤੇ ਸਿਰ ਤੇ ਚੁੰਨੀ ਲੈ ਕੇ ਤੇ ਰਿਪਲਾਈ ਕਰਨ ਲੋਕਾਂ ਨੂੰ। ਬੇਅਕਲੇ, ਹੁਣ ਨਹੀਂ ਤੈਨੂੰ ਗੱਲ ਆਉਂਦੀ? ਜ਼ਬਾਨ ਤਾਂ ਤੇਰੀ ਇੰਨੀ ਚੱਲਦੀ ਆ, ਗੱਲ ਤਾਂ ਫਿਰ ਉੱਥੇ ਹੀ ਆ ਨਾ। ਘਰ ਵਾਲਾ ਵੀ ਨਹੀਂ ਕੁਛ ਕਹਿੰਦਾ, ਉਹ ਤੇਰੇ ਸਿਰ ਤੋਂ ਤੇ ਕਮਾਈ ਖਾਂਦਾ ਏ, ਤੇਰੇ ਸਿਰ ਤੋਂ ਤੇ ਉਹ ਪੈਸੇ ਕਮਾਉਂਦਾ ਏ, ਤੇ ਉਹਨੂੰ ਕੀ ਲੋੜ ਆ ਬੋਲਣ ਦੀ? ਕਿਵੇਂ ਜ਼ਬਾਨ ਚੱਲਦੀ ਇਹਦੀ ਕੈਂਚੀ ਵਾਂਗੂ ਬੇਅਕਲ ਜਿਹੀ ਦੀ। ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਗਲਤ ਬੋਲ ਰਹੀ ਆ, ਤੇ ਆਪਣੇ ਵੱਲ ਨਾ ਤੁਸੀਂ ਸੁਧਾਰ ਲਿਆਇਓ ਕਿ ਸਾਡੇ 'ਚ ਵੀ ਜੇ ਕੁਛ ਗਲਤੀਆਂ ਹੋਣਗੀਆਂ ਹੀ ਤਈਓ ਬੋਲਦੇ।
ਕਰਕੇ ਉਹਨਾਂ ਦੀ ਵੀਡੀਓ ਬਣਾ ਲਿਆ ਕਰ, ਕੋਲੇ ਤੇਰੇ ਨੰਗੀਆਂ ਹੋਇਆ ਕਰਨਗੀਆਂ ਵੀਰੇ, ਨਾਲੇ ਇੰਸਟਾ ਤੇ ਪਾ ਦਿਆ ਕਰ, ਨਾਲੇ ਤੈਨੂੰ ਜਿਵੇਂ ਲੋਕ ਕਮੈਂਟ ਕਰਨਗੇ ਨਾ, ਨਾਲੇ ਤੈਨੂੰ ਸਵਾਦ ਆਇਆ ਕਰੂਗਾ।
ਤੇਰੇ ਹਰ ਵਕਤ ਕੋਲੇ ਰਹਿਣੀ ਹੈ। ਸਾਰੇ ਕਿਤੇ ਪਾਇਆ ਕਰ, ਤੈਨੂੰ ਸਵਾਦ ਆਊ, ਤੈਨੂੰ ਮਿਰਚਾਂ ਲੱਗਣਗੀਆਂ ਫੇਰ ਕਹੋ ਜੀ।
ਹੈ ਤੈਨੂੰ ਫੇਰ ਸਵਾਦ ਆਊ
ਆ ਜਾ ਕੇ ਘਰੇ ਭਾਂਡੇ ਭੁੰਡੇ ਮਾਂਜ, ਸੱਸ ਤੇਰੀ ਘਰੇ ਇਕੱਲੀ ਕੰਮ ਕਰਦੀ ਹੋਣੀ ਆ ਤੇ ਇੱਥੇ ਗੱਡੀ ਦੇ ਵਿੱਚ ਬੈਠ ਕੇ ਖੇਤਾਂ ਦੇ ਵਿੱਚ 24 ਘੰਟੇ ਰਹਿੰਦੇ ਆ ਤੇ ਇੱਥੇ ਆਣ ਕੇ ਤੇ ਲੋਕਾਂ ਨਾਲ ਸਿਰ ਅੜਾਉਂਦੇ ਆ। ਜਾ ਕੇ ਘਰ ਦੇ ਕੰਮ ਕੁੰਮ ਵੀ ਕਰ ਲਓ। ਸਿਆਣਾ ਬਿਆਣਾ ਹੈਗਾ ਏ ਤੂੰ, ਵੇਖਣ ਨੂੰ ਚੰਗਾ ਭਲਾ ਲੱਗਣ ਦਿਆ ਏ ਤੇ ਕੰਮ ਵੇਖ ਲਓ ਕੀ ਕਰ ਰਹੇ ਆ। ਲੋਕਾਂ ਦੀਆਂ ਧੀਆਂ ਭੈਣਾਂ ਨੂੰ ਕਹਿੰਦੇ ਆ ਕਿ ਇੱਦਾਂ ਉੱਦਾਂ ਕਰੋ, ਜਿਹੜੇ ਬੋਲਣ ਲੱਗੇ ਸ਼ਰਮ ਆਉਂਦੀ ਆ। ਲੋਕਾਂ ਦੀਆਂ ਧੀਆਂ ਭੈਣਾਂ ਜਿਹੜੇ ਤੁਹਾਨੂੰ ਕਹਿੰਦੇ ਆ ਨਾ ਕਿ ਮਤਲਬ ਗੰਦ ਨਾ ਪਾਓ, ਉਹ ਤੁਹਾਡੇ ਵਾਂਗੂ ਗੰਦ ਨਹੀਂ ਪਾਉਂਦੇ। ਉਹ ਨਹੀਂ ਆਪਣੀਆਂ ਧੀਆਂ ਭੈਣਾਂ ਘਰ ਵਾਲੀਆਂ ਨੂੰ ਲੋਕਾਂ ਦੇ ਸਾਹਮਣੇ ਇੱਦਾਂ ਪੇਸ਼ ਕਰਦੇ, ਠੀਕ ਹੈ ਨਾ? ਜਲੂਸ ਤੁਸੀਂ ਕੱਢਿਆ ਵਾ।
ਤੇਰੇ ਰਿਸ਼ਤੇਦਾਰ ਦੇਖਣ ਸਾਰੇ ਆ ਕਮੈਂਟ, ਉਹਨਾਂ ਨੂੰ ਦਿਖਾਈ ਆ ਵੀਡੀਓ ਵੀ ਦਿਖਾਈ।
ਕਿ ਇਹਨਾਂ ਨੂੰ ਤੁਸੀਂ ਪੰਪ ਦਿੰਦੇ ਹੋ। ਪੰਪ ਨੂੰ ਮੈਨੂੰ ਐਂ ਦੱਸ, ਅੱਛਾ ਅਸੀਂ ਤੇਰੇ ਕਰਕੇ ਵੀਡੀਓ ਪਾਉਣੇ ਆ ਵੀ ਤੂੰ ਦੇਖੇਂਗਾ?
ਨਹੀਂ ਦੇਖਣੀ ਨਾ ਦੇਖ,
ਤੈਨੂੰ ਕਾਰਡ ਪਾ ਕੇ ਸੱਦਿਆ ਸੀ ਵੀ ਸਾਡੀ ਵੀਡੀਓ ਦੇਖ, ਹੈ ਨਾ ਦੇਖ ਯਾਰ, ਜੇ ਨਹੀਂ ਵਧੀਆ ਲੱਗਦੀ ਤੈਨੂੰ ਵੀਡੀਓ ਜਮਾ ਨਾ ਦੇਖ।
ਹੋਰਾਂ ਨਹੀਂ ਦੇਖ ਲਿਆ ਕਰ ਨੰਗੀਆਂ।
ਹੈ ਆਪਣੀਆਂ ਮਾਵਾਂ ਭੈਣਾਂ ਨੂੰ ਨੰਗੀਆਂ ਕਰਕੇ ਦੇਖ ਵੀਰੇ, 24 ਘੰਟੇ ਦੇਖੀ ਜਾ ਸਾਡੇ ਬਣੀ ਹੁੰਦਾ।
ਉਹ ਦੇਖੀ ਚੱਲ।
ਤੁਸੀਂ ਲੋਕਾਂ ਨੂੰ ਜੋ ਕਹਿੰਦੇ ਜੇ ਕਿ ਸਾਡੀਆਂ ਵੀਡੀਓ ਨਾ ਦੇਖੋ, ਤੇ ਤੁਸੀਂ ਵੀਡੀਓ ਨਾ ਨਾ ਪਾਓ, ਤੁਸੀਂ ਵੀਡੀਓ ਚੰਗੀਆਂ ਬਣਾਓ। ਤੁਸੀਂ ਤੇ ਹੁਣ ਗਿਆਨ ਦੇਣ ਲੱਗ ਪਏ ਜੇ, ਲੋਕਾਂ ਨਾਲ ਭਿੜੀ ਜਾਂਦੇ ਜੇ, ਲੜੀ ਜਾਂਦੇ ਜੇ, ਤੇ ਤੁਸੀਂ ਫਿਰ ਚੰਗੀਆਂ ਵੀਡੀਓ ਬਣਾਓ। ਆਪਣੇ ਵੱਲ ਨਹੀਂ ਦੇਖਦੇ, ਆਪ ਨਹੀਂ ਮੰਨਦੇ ਕਿ ਚਲੋ ਸਾਡੇ ਤੋਂ ਗਲਤੀ ਹੋ ਗਈ ਆ, ਅਸੀਂ ਵੀਡੀਓ ਸਾਫ਼ ਸੁਥਰੀਆਂ ਪਾਵਾਂਗੇ ਜਿਹੜੀਆਂ ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਯੋਗ ਹੋਣ। ਹੁਣ ਤੇ ਬੱਚਾ ਬੱਚਾ ਇਹ ਸਾਰਾ ਮਤਲਬ ਇੰਸਟਾ ਚਲਾਉਂਦਾ, ਤੁਹਾਨੂੰ ਵੀ ਪਤਾ ਹੈ, ਤੇ ਉਹਨਾਂ ਦੇ ਸਾਹਮਣੇ ਵੀਡੀਓ ਆ ਜਾਂਦੀਆਂ ਤੇ ਜਿਹੜੇ ਘਰ ਦੇ ਚੰਗੇ ਹੁੰਦੇ ਆ ਕਿ ਸਾਡੇ ਬੱਚਿਆਂ ਤੇ ਨਾ ਇਹ ਅਸਰ ਪਵੇ, ਤੇ ਉਹਨਾਂ ਨੇ ਤੇ ਫਿਰ ਕਹਿਣਾ ਹੀ ਆ ਨਾ ਕਿ ਆਪਣੀ ਵੀਡੀਓ ਵਿੱਚ ਸੁਧਾਰ ਲਿਆਓ, ਇਹ ਲੜੀ ਜਾਂਦੇ। ਤੁਹਾਡੇ ਇਹਨਾਂ ਕਾਰਨਾਂ ਦਾ ਕਰਕੇ ਨਾ ਕਿ ਲੋਕ ਰੌਲਾ ਪਾਉਂਦੇ ਆ, ਕਿਤੇ ਖੇਤਾਂ 'ਚ ਲੈ ਕੇ ਚੱਲ ਜਾਂਦੇ ਆ, ਕਿਤੇ ਆਹ ਲੱਛਣ ਕਰਨ ਲੱਗ ਪੈਂਦੀ ਆ। ਇਹ ਵੀਡੀਓ ਬਣਾਉਣ ਦਾ ਕੀ ਮਕਸਦ ਸੀ? ਕੀ ਸਿੱਖਿਆ ਦੇ ਰਹੇ ਜੇ ਤੁਸੀਂ? ਆਹ ਤੁਸੀਂ ਜੋ ਵੀ ਕੰਮ ਕਰਦੇ ਜੇ ਸ਼ਰੇਆਮ, ਇਹ ਤੁਸੀਂ ਆਪਸ ਦੇ ਵਿੱਚ ਘਰੇ ਜਿੱਦਾਂ ਮਰਜ਼ੀ ਕਰੀ ਜਾਓ, ਕੈਮਰਾ ਆਫ ਕਰਕੇ ਕਰ ਲਓ, ਇਹ ਬੱਚੇ ਵੀ ਦੇਖਦੇ ਆ। ਆਪਣੇ ਵੱਲ ਵੀ ਦੇਖ ਲਿਆ ਕਰੋ ਕਿ ਅਸੀਂ ਕੀ ਲੱਛਣ ਕਰਦੇ ਆ। ਬਸ ਇੱਥੇ ਲੋਕਾਂ ਨੂੰ ਆਣ ਕੇ ਤੇ ਰਿਪਲਾਈ ਦੇਣ ਲੱਗ ਪੈਂਦੇ ਆ, ਬੇਅਕਲੇ ਡੰਗਰ। ਤੁਹਾਨੂੰ ਕੋਈ ਸ਼ਰਮ ਹਯਾ ਨਹੀਂ ਹੈਗੀ। ਲੋਕਾਂ ਨੂੰ ਜੋ ਕਹਿੰਦੇ ਜੇ ਕਿ ਤੁਹਾਡੇ ਰਿਸ਼ਤੇਦਾਰ ਕਹਿਣਗੇ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਕੀ ਕਹਿਣਗੇ ਤੁਹਾਡੀਆਂ ਵੀਡੀਓ ਦੇਖ ਕੇ?
तुम्हारा मुंह बिल्कुल नहीं पसंद आया आज तो।
ਸਾਲ ਬਾਅਦ ਮੈਂ ਚੱਲੀ ਸਾਡੇ ਸਹੁਰੇ ਤੇ ਮੈਨੂੰ ਰਾਵਾਂ ਦਾ ਚੇਤਾ ਹੀ ਨਹੀਂ ਹੈਗਾ ਤੇ ਮੇਰੇ ਨੂੰ ਚੇਤਾ ਵਾ। आज हम इधर नहीं आए और आज हम जा रहे।
In 600 meters.
ਲਓ ਜੀ, ਤੁਹਾਡੇ ਸਾਹਮਣੇ ਪੇਸ਼ ਆ Deep sardarni। ਹੁਣ ਇਹਦੇ ਵੀ ਲੱਛਣ ਆ ਗਏ ਜੇ। ਇਹ ਸਾਲ ਬਾਅਦ ਚੱਲੀ ਆ ਆਪਣੇ ਸਹੁਰੇ ਤੇ ਇਹ ਇੱਥੇ ਲੋਕਾਂ ਨੂੰ ਵੀਡੀਓ ਬਣਾ ਕੇ ਦੱਸ ਰਹੀ ਆ। ਬੇਅਕਲੇ ਡੰਗਰੇ ਸੁੱਡਲੇ, ਜੇ ਤੇਰਾ ਐਡਾ ਦਿਮਾਗ ਕੰਮ ਕਰਦਾ ਹੁੰਦਾ ਤੇ ਤੂੰ ਜਾ ਚਾਹੇ ਨਾ ਜਾ, ਇੱਥੇ ਲੋਕਾਂ ਨੂੰ ਦੱਸਣ ਦੀ ਕੀ ਲੋੜ ਸੀ? ਵੀਡੀਓ ਬਣਾ ਕੇ ਦੱਸਣ ਦੀ ਕੀ ਲੋੜ ਸੀ ਕਿ ਮੈਂ ਸਾਲ ਬਾਅਦ ਚੱਲੀ ਆ? ਫੇਰ ਤੁਸੀਂ ਕਹਿ ਦਿੰਦੇ ਸਾਡੀਆਂ ਲੋਕ ਵੀਡੀਓ ਚੱਕਦੇ ਆ, ਸਾਨੂੰ ਗਲਤ ਬੋਲਦੇ ਆ। ਤੇ ਤੁਸੀਂ ਆਪਣਾ ਘਰ ਦਾ ਜੋ ਵੀ ਪ੍ਰਾਈਵੇਸੀ ਆ, ਜੋ ਵੀ ਆ, ਤੁਸੀਂ ਆਪ ਹੀ ਦਿਖਾਉਂਦੇ ਜੇ, ਲੋਕ ਤੁਹਾਡੇ ਘਰੇ ਆ ਕੇ ਤੇ ਨਹੀਂ ਦੇਖ ਕੇ ਜਾਂਦੇ। ਤੇ ਐਡੀ ਗੱਲ ਕਿਹੜੀ ਦੱਸਣ ਵਾਲੀ ਸੀ?
ਚਾਨੀਆਂ ਕੁੜੀਆਂ ਮੈਨੂੰ ਪੁੱਛਦੀਆਂ ਨੇ ਲਾਗੇ ਬੰਨੇ ਦੀਆਂ ਵੀ ਜਿਹੜੀਆਂ ਇੱਥੋਂ ਦੀਆਂ ਨੇ ਵੀ ਤੁਸੀਂ ਜਦੋਂ ਆਏ ਦੱਸਿਓ।
अच्छा, ठीक है, समझ गया।
ਮੇਰਾ ਤਾਂ ਆਪ ਅਚਾਨਕ ਪਲਾਨ ਬਣਿਆ, ਮੈਨੂੰ ਫੋਨ ਗਿਆ, ਕਹਿੰਦੇ ਕਿ ਪਾਠ ਕਰਨਾ ਵਾ, ਪਾਠ ਕਰਾਉਣਾ ਵਾ ਸੁਖਮਨੀ ਸਾਹਿਬ ਦਾ। ਅਸੀਂ ਤਾਂ ਸੀਗੇ ਵਿਆਹ ਦੇ ਉੱਤੇ, ਫਿਰ ਮੰਮੀ ਬਿਮਾਰ ਹੋ ਗਈ, ਆਪਾਂ ਵਿਆਹ ਤੋਂ ਆ ਗਏ ਘਰ ਤੇ ਫਿਰ ਉਹਨਾਂ ਨੂੰ ਫਿਰ ਮੈਂ ਕਿਹਾ ਚਲ ਮੈਂ ਚੱਲ ਜਾਂਦੀ ਹਾਂ। ਤੇ ਮੈਂ ਗੁਰ ਕਹਿੰਦੇ ਕਿ
ਚੱਲ ਦੇਖ ਲਾ, ਰਹਿਣ ਦੇ, ਨਹੀਂ ਤਾਂ ਰੈਸਟ ਰੁਸਟ ਕਰ ਲਓ ਵੀ ਤੁਸੀਂ ਠੀਕ ਨਹੀਂ ਹੈਗੇ ਸਾਰੇ ਜਣੇ। ਇਸ ਟਾਈਮ ਮੈਂ ਜਮਾ ਠੀਕ ਨਹੀਂ ਹੈਗੀ, ਮਤਲਬ ਕਿ ਵਿਆਹ ਦੇ ਵਿੱਚ ਗਰਮੀ ਬੜੀ ਸੀ ਤੇ ਥੱਕੇ ਪਏ।
ਇਸ ਗੱਲ ਦਾ ਕੋਈ ਤੁੱਕ ਬਣਿਆ? ਕੋਈ ਗੱਲ ਦਾ ਮਤਲਬ ਬਣਿਆ? ਕੋਈ ਮਤਲਬ ਨਿਕਲਿਆ? ਇਹ ਮੇਰੇ ਪਹਿਲਾਂ ਕਹਿੰਦੀ ਆ ਕਿ ਉੱਥੇ ਇਦਾਂ ਸੀ, ਗਰਮੀ ਸੀ, ਅਸੀਂ ਥੱਕ ਗਏ ਸੀ, ਅਸੀਂ ਤਾਂ ਨਹੀਂ ਸੀ ਗਏ। ਇਹ ਤੇ ਗੱਲ ਦਾ ਤਾਂ ਕੋਈ ਮਤਲਬ ਨਹੀਂ ਨਿਕਲਿਆ। ਪਤਾ ਨਹੀਂ ਕੀ ਕਹਿਣਾ ਚਾਹੁੰਦੀ, ਇਹਦੀ ਨਹੀਂ ਸਾਨੂੰ ਇੱਕ ਸਮਝ ਲੱਗਦੀ ਥੱਥੀ ਜੀ।
ਤਾਂ ਮੈਨੂੰ ਪਤਾ ਕਿੱਥੇ ਚੇਤਾ ਜਦੋਂ ਭੁੱਲ ਗਿਆ ਸਾਰਾ।
ਗੋਚਿਆਂ ਦਾ ਬਾਗ ਲਵਾਇਆ ਕਹਿੰਦੇ ਇਹਨਾਂ ਨੇ।
ਇਹਨਾਂ ਨੇ ਲਵਾਇਆ ਵਾ। ਬੂਹਾ ਤੇ ਬੰਦ ਕੀਤਾ ਤੇ ਪਾਠ।
ਆਹ ਯਾਰ ਮਨ ਕਾ ਖੁੱਲਾ ਗੇਟ।
ਕਿੰਨੀ ਬੇਵਕੂਫ ਆ ਨਾ, ਕਿੰਨੀ ਵਾਰੀ ਇਹਨੇ ਵਲੌਗ ਦੇ ਵਿੱਚ ਦੱਸ ਦਿੱਤਾ ਹੈ ਕਿ ਸਾਨੂੰ ਮਤਲਬ ਯਾਦ ਹੀ ਨਹੀਂ ਆ, ਚੇਤੇ ਭੁੱਲ ਗਏ। ਇਹਨਾਂ ਨੂੰ ਇੱਥੋਂ ਤੱਕ ਕਿ ਰਸਤਿਆਂ ਦਾ ਵੀ ਨਹੀਂ ਪਤਾ ਕੀ ਬਾਗ ਲਵਾਇਆ, ਕੀ ਕੀ ਬੋਲੀ ਜਾਂਦੀ ਆ। ਤੈਨੂੰ ਮਤਲਬ ਤੂੰ ਸਾਲ ਬਾਅਦ ਬਿਲਕੁਲ ਨਹੀਂ ਆਈ ਆਪਣੇ ਸਹੁਰੇ? ਹੱਦ ਹੁੰਦੀ ਹੈ ਕਿਸੇ ਚੀਜ਼ ਦੀ ਵੀ ਕਿ ਚਲੋ ਬੰਦਾ 6 ਮਹੀਨੇ ਮਹੀਨੇ ਬਾਅਦ ਇੱਕ ਗੇੜਾ ਤੇ ਆਪਣੇ ਮਤਲਬ ਸਹੁਰਿਆਂ ਦੇ ਘਰੇ ਲਾ ਹੀ ਸਕਦੇ। ਚਲੋ ਮਜਬੂਰੀ ਆ, ਮੰਨ ਲਿਆ, ਇੱਕ ਗੇੜਾ ਤੇ ਮਹੀਨੇ ਵਿੱਚ ਦੋ ਲਾ ਹੀ ਸਕਦੀ ਆ, ਤੂੰ ਆਣ ਕੇ ਪਤਾ ਲੈ ਹੀ ਸਕਦੀ ਆ। ਆਪ ਉਹਨਾਂ ਨੇ ਤੇਰਾ ਇੰਨਾ ਕੀਤਾ ਬੇਅਕਲੇ, ਆਪ ਤੂੰ ਇਦਾਂ ਕਰਦੀ ਆ।
ਆਹ ਨੀ ਇਹਨਾਂ ਨੇ ਸਹੀ ਕਰਵਾਈ ਗਈ। ਇੰਨੇ ਸਰਪੰਚ ਬਣ ਕੇ ਪਿੰਡ ਦੇ, ਆਹ ਗਲੀ ਨਹੀਂ ਸਹੀ ਹੋਈ ਇਹਨਾਂ ਦੀ।
ਗਲੀ ਨਹੀਂ ਇਹ ਆਪਦਾ ਪਿਆ, ਆਪ ਹੀ ਇਹਨਾਂ ਨੂੰ ਸਹੀ ਕਰਾਉਣਾ ਪੈਣਾ।
ਤੁਸੀਂ ਸਾਲ ਬਾਅਦ ਉਹਨਾਂ ਨੂੰ ਮਿਲਣ ਆਏ ਜੇ ਕਿ ਉਹਨਾਂ ਦੀਆਂ ਗਲਤੀਆਂ ਕੱਢਣ ਆਏ ਜੇ ਕਿ ਉਹਨਾਂ ਦਾ ਪਿਆ ਨਹੀਂ ਸਹੀ, ਉਹਨਾਂ ਦੀ ਗਲੀ ਨਹੀਂ ਸਹੀ, ਉਹਨਾਂ ਦੇ ਸਰਪੰਚ ਬਣ ਗਏ, ਫਲਾਨਾ ਢਮਕਾਨਾ? ਜੇ ਤੁਹਾਨੂੰ ਇੰਨਾ ਹੀ ਜ਼ਿਆਦਾ ਹੈ ਤਾਂ ਪਹਿਲਾਂ ਤੁਸੀਂ ਉਹਨਾਂ ਦਾ ਰਸਤਾ ਬਣਾ ਦਿਓ, ਠੀਕ ਹੈ ਨਾ? ਕਿ ਪਤਾ ਹੈ ਕਿ Deep sardarni ਨੇ ਆਉਣਾ ਹੈ। ਉਹ ਇਹ ਉਹੀ ਘਰ ਆ ਜਿੱਥੇ ਤੂੰ ਆਉਂਦੀ ਜਾਂਦੀ ਰਹਿੰਦੀ ਰਹੀ ਆ। ਕੀ ਹੋਇਆ, ਤੂੰ ਕਿੱਡੀ ਕੁ ਵੱਡੀ ਸੈਲੀਬ੍ਰੇਟ ਬਣ ਗਈ ਆ ਕਿ ਤੈਨੂੰ ਬਸ ਹੁਣ ਰਸਤੇ ਵੀ ਨਹੀਂ ਪਸੰਦ ਆਉਂਦੇ? ਰਸਤਿਆਂ ਦੇ ਵਿੱਚ ਵੀ ਨੋਕਾ ਟੋਕੀ ਕਰੀ ਜਾਂਦੀ ਆ ਬੈਠੀ। ਇਹ ਜਦੋਂ ਦੀ ਘਰੋਂ ਤੁਰੀ ਆ ਨਾ, ਇਹਨੇ ਕੋਈ ਨਾ ਕੋਈ ਬਹਾਨਾ ਮਾਰੀ ਜਾਂਦੀ, ਤੇ ਹੁਣ ਗਾਂਹ ਵੀ ਦੇਖ ਲਿਓ, ਕੋਈ ਨਾ ਕੋਈ ਇਹਨੇ ਬਹਾਨਾ ਬਣਾਇਆ ਹੀ ਹੋਣਾ।
ਦੋਨਾਂ ਦੋਨਾਂ ਘਰਾਂ ਨੂੰ ਪੈਸੇ ਪਾ ਕੇ ਮੈਂ ਤਾਂ ਕਦੋਂ ਦੀ ਲਾਤੀ ਬੈਲਟ।
ਆਹ ਬੈਲਟੀ।
ਮੈਨੂੰ ਤਾਂ ਆਹ ਸਹੁਰਿਆਂ ਤੇ ਘਾਟਾ ਪੈ ਗਿਆ, ਮੇਰਾ ਚਲਾਨ ਕੱਟਿਆ ਗਿਆ ਗੱਡੀ ਦਾ।
तुम्हारा मुंह बिल्कुल नहीं पसंद आया आज तो।
ਮੈਂ ਤੁਹਾਨੂੰ ਕਿਹਾ ਸੀ ਨਾ, ਇਹਨੇ ਕੋਈ ਨਾ ਕੋਈ ਬਹਾਨਾ ਬਣਾਉਣਾ ਹੀ ਬਣਾਉਣਾ, ਤੇ ਬਣਾਈ ਜਾਂਦੀ ਆ ਨਾ। ਪਹਿਲਾਂ ਬਿਮਾਰ ਸੀ, ਥੱਕੇ ਸੀ, ਹੁਣ ਗਲੀਆਂ ਸੀ, ਹੁਣ ਕਹਿੰਦੀ ਆ ਕਿ ਮੈਨੂੰ ਘਾਟਾ ਪੈ ਗਿਆ ਸਹੁਰੇ ਘਰ ਆ ਕੇ, ਕਿ ਮਤਲਬ ਮੇਰਾ ਚਲਾਨ ਕੱਟਿਆ ਗਿਆ। ਤੁਹਾਡੀਆਂ ਹਰਕਤਾਂ ਦਾ ਕਰਕੇ ਚਲਾਨ ਕੱਟਿਆ ਗਿਆ ਹੋਊਗਾ। ਜਦੋਂ ਤੁਸੀਂ ਕੋਈ ਰੂਲਸ ਹੀ ਨਹੀਂ ਫੋਲੋ ਕਰਨੇ ਤਾਂ ਫਿਰ ਤੁਹਾਡੇ ਨਾਲ ਇਦਾਂ ਹੀ ਹੋਣਾ ਹੈ। ਬੇਅਕਲੋ, ਉਹ ਤੇਰਾ ਦਿਲ ਨਹੀਂ ਕਰਦਾ ਤੂੰ ਨਾ ਆ। ਤੂੰ ਤਾਂ ਸਾਰੇ ਵਲੌਗ ਵੀਡੀਓ ਦੇ ਵਿੱਚ ਬਣਾ ਕੇ ਦੱਸ ਦਿੱਤਾ ਏ, ਤੇ ਉਹਨਾਂ ਨੂੰ ਨਿੰਦੀ ਜਾਂਦੀ ਆ, ਕਦੇ ਉਹਨਾਂ ਦੇ ਰਸਤੇ ਨਿੰਦੀ ਜਾਂਦੀ ਆ। ਹੁਣ ਇਹਨਾਂ ਦਾ ਚਲਾਨ ਹੋ ਗਿਆ, ਲੈ ਲਈ ਪੈਸੇ। ਵੈਸੇ ਤੈਨੂੰ ਵੀ ਕਿਹੜੀ ਕਮਾਈ ਘੱਟ ਆਉਂਦੀ ਆ, ਤੇ ਤੈਨੂੰ ਫਿਰ ਕੀ ਹੋਇਆ ਚਲਾਨ ਮਿਲ ਗਿਆ?
ਤੇ ਮੈਂ ਗੱਡੀ ਦਾ ਡੱਬਾ ਤਾਂ ਲੈ ਕੇ ਨਹੀਂ ਆਈ।
ਤੂੰ ਨਹੀਂ ਲੈ ਕੇ ਆਈ ਮਠਿਆਈ ਦਾ ਡੱਬਾ ਤੇ ਉਹ ਤੇਰੀ ਗਲਤੀ ਆ, ਨਾ ਕਿ ਉਹਨਾਂ ਦੀ ਗਲਤੀ ਆ। ਤੇ ਪੈਸੇ ਤੂੰ ਫਿਰ ਚੁੱਪ ਕਰਕੇ ਫੜ ਹੀ ਲਏ ਆ, ਕਿਉਂਕਿ ਤੂੰ ਕਹੀ ਜਾਂਦੀ ਸੀ ਨਾ ਮੇਰਾ ਚਲਾਨ ਕੱਟਿਆ ਗਿਆ, ਫਲਾਨਾ ਢਮਕਾਨਾ। ਤੂੰ ਫਿਰ ਇੱਥੇ ਪੈਸੇ ਗਰਾਉਣ ਆਈ ਸੀ। ਬੇਅਕਲੇ, ਬੋਲਣ ਦੀ ਤੈਨੂੰ ਅਕਲ ਨਹੀਂ ਹੈਗੀ ਕਿਵੇਂ ਆਪਣੀ ਸੱਸ ਸਹੁਰੇ ਨਾਲ ਬੋਲਣਾ। ਬਸ ਆਪਣੇ ਆਪ ਨੂੰ ਪਤਾ ਨਹੀਂ ਕਿੱਡੀ ਵੱਡੀ ਸੈਲੀਬ੍ਰੇਟ ਸਮਝਦੀ ਆ, ਅਕਲ ਇਹਨੂੰ ਮਾਸਾ ਵੀ ਨਹੀਂ ਹੈਗੀ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਦਾ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।